ਹੈਲੋ ਹਾਈ, ਕਿੱਦਾਂ ਸਾਰੇ ਤੇ ਕੀ ਹਾਲ ਚਾਲ ਆ ਤੇ ਸਵਾਗਤ ਹੈ ਜੀ ਤੁਹਾਡਾ ਅੱਜ ਦੇ ਨਵੇਂ ਬਲੌਗ 'ਚ। ਤੇ ਆਹ ਬੰਦੇ ਨੇ ਅੱਜ ਸੇਵਾ ਕਰਤੀ ਸਾਂਦੀ ਜਾਣ ਲੱਗਿਆਂ ਦੀ, ਤੇ ਅਸੀਂ ਝੰਡਾ ਲੋਡ ਕਰਨ ਚ ਰਹੇ ਤੇ ਆਹ ਇੱਥੇ ਰੱਖ ਲਾ ਤੇ ਝੰਡਾ ਹੀ ਮਿਲ ਗਿਆ ਕਸਤਾ ਉਹ। ਵਾਹ, ਆ ਇੰਨੀ ਫਾਸਟ ਸਰਵਿਸ ਦਿੰਦਾ ਨਾ, ਕਿਆ ਬਾਤਾਂ ਹੀ ਆ। ਤੇ ਆ ਕੇ ਤੁਹਾਨੂੰ ਕਿਹੜਾ ਝਾਤੀ ਜੀ ਮਰਾ ਦਿੰਨੇ ਆ। ਉਧਰ ਵੇਖੋ ਮਾੜਾ ਜਿਹਾ ਬਣਦੀ ਆ ਨਾ ਲੌਕ ਤੇ। ਚਲੋ ਬਾਈ ਮੇਰੇ ਬਾਈ।
ਬੜਾ ਲਾਟ ਕਰ ਦੇ।
ਕੋਈ ਨਾ।
ਕੀ ਮਾਰੂਗਾ? ਬੜਾ ਗਾਂਹ ਕਿਉਂ ਕਰਦਾ ਯਾਰ?
ਉਹ ਨਹੀਂ ਨਹੀਂ, ਸਹੀ ਆ, ਹਵਾ ਵੱਜਦੀ ਜਦੋਂ ਪਿੱਛੇ ਆਉਂਦਾ ਵਾ। Hello guys. ਓਏ ਓਏ, ਮੈਂ ਅੱਛਾ ਰੋਕ ਲਾ ਓਏ, ਗਾਂਹ ਛਾਵੇਂ ਰੋਕਾਂਗੇ, ਰੋਕ ਲਾ ਓਏ।
ਉਹ ਲੈ ਗਿਆ।
ਓਏ ਓ ਮੈਂ ਤੇ ਮੈਂ ਦਾ ਸੇਮਿਆ ਨਾ ਯਾਰ, ਨਾ ਸੇਮਿਆ, ਓਏ ਨਾ ਯਾਰ ਸੇਮਿਆ, ਸੇਮਿਆ ਗੱਲ ਦੱਸ ਕੀ ਹੋ ਗਈ ਸੇਮਿਆ ਨਾ ਯਾਰ, ਰੀਲ ਪਾ ਦੇ ਕੇ ਆਏ ਫਿਰ। ਚਲੋ।
ਮੈਂ ਬਾਹਰ ਕਿਸੇ ਨੇ ਆਪਾਂ ਪਹਿਲਾਂ ਬਹੁਤ ਜਾਏ।
ਉਹ ਮਲਾ ਇੱਧਰ ਦੇਖ ਲੈ, ਜਮਾ ਨਹੀਂ ਕੋਈ।
ਪਾਕਿਸਤਾਨ ਨੂੰ ਪਾਣੀ ਛੱਡ।
ਚੱਲ ਗਏ ਫਿਰ ਆਪਾਂ ਇਹਨੂੰ ਲਾਹੌਰ ਤੋਂ ਲਿਆ। ਇਸੇ ਗੱਲ ਹੀ ਤੁਹਾਡੇ ਵਾਸਤੇ। ਕਿਹੜਾ ਭੋਗ ਘੱਟ ਖਾਣਾ?
ਗਠੜੀ ਘਰ ਚ।
ਕਿਹੜਾ ਭੋਗ ਘੱਟ ਖਾਣਾ ਦੱਸ। ਕੋਈ ਨਾ, ਆਪਾਂ ਤਾਂ ਵਲੌਗ ਬਣਾ ਰਹੇ ਆ। ਮੈਂ ਤਾਂ ਪਹਿਲੀ ਵਾਰੀ ਆਇਆ ਵਾ ਇੱਥੇ ਓਏ, ਆਹ ਗੁਰਦੁਆਰੇ ਕਦੇ ਨਹੀਂ ਆਇਆ।
ਕਿਹੜਾ ਗੁਰਦੁਆਰਾ ਸਾਹਿਬ ਆ ਬਾਈ ਜੀ?
ਯਾਰ ਹਾਂ।
ਚੱਲਦਾ। ਕਿਹੜਾ ਗੁਰਦੁਆਰਾ ਸਾਹਿਬ, ਕੀ ਇਤਿਹਾਸ ਹੈ?
ਪਤਾ ਨਹੀਂ, ਤੂੰ ਦੱਸ। ਬਾਬਾ ਕਹਿੰਦਾ ਕਿਰਪਾਨ ਮਾਰੂ ਜੇ ਵੱਧ ਬੋਲਿਆ। ਕਿੰਨਵੀਂ ਵਾਰੀ ਆ ਸਵੇਰ ਦੀ ਲੰਗਰ 'ਚ ਓਏ? ਕਿੰਨਵੀਂ ਵਾਰੀ ਆ? ਚੌਥੀ। ਕਿੰਨਵੀਂ ਵਾਰੀ ਆ ਸਵੇਰ ਦੀ ਲੰਗਰ 'ਚ? ਤੇ ਗਾਂਹ ਬਈ।
ਆਓ ਬਈ ਮੇਰੇ, ਉਹ ਬਾਜ਼ਾਰ ਪਹੁੰਚੇ ਤੇ। ਹਾਂਜੀ ਬਾਈ, ਕਿੱਦਾਂ? ਠੀਕ ਠਾਕ? ਏਰੀਆ ਕਿਹੜਾ ਤੁਹਾਡਾ? ਅੱਛਾ, ਤਰਨ ਤਾਰਨ ਨੇੜੇ ਹੀ ਆ ਫਿਰ ਤਾਂ, ਲੋਕਲ ਹਿਸਾਬ ਲਾ ਲਾ। ਠੀਕ ਆ, ਠੀਕ ਆ। ਇੱਧਰ ਅੱਜ
ਇਦਾਂ ਹੀ ਐਤਵਾਰ ਦੀ ਐਤਵਾਰ ਆਈਦਾ ਵਾ।
ਦਰਸ਼ਨ ਮੇਲੇ। ਨਹੀਂ ਨਹੀਂ, ਠੀਕ ਆ ਯਾਰ, ਬੰਦੇ ਘੈਂਟ ਆ, ਹੋਰ ਗੱਲਾਂ ਦੀਆਂ ਗੱਲਾਂ। ਤੇ ਇਸੇ ਖੜੇ ਹੀ ਮੈਂ ਚਾਰਜਰ ਮੰਗਿਆ ਸੀ ਬਾਈ, ਉਹਨਾਂ ਨੇ ਠੋਕ ਕੇ ਜਵਾਬ ਦਿੱਤਾ, ਕਹਿੰਦੇ ਹੈ ਹੀ ਨਹੀਂ ਸਾਡੇ ਕੋਲੇ।
ਆਈਫੋਨ ਹੀ ਨਹੀਂ ਹੈਗਾ।
ਆਈ
ਸਾਡੇ ਤਾਂ ਫੋਨ ਹੀ ਐਂਡਰੋਇਡ ਆ।
ਐਂਡਰੋਇਡ ਚੱਕਰ ਆ ਹੀ ਆ। ਨਾ ਨਾ, ਬਸ ਬਸ, ਐਂਡਰੋਇਡ ਦਾ ਤਾਂ ਹੈਗਾ, ਉਹ ਲੱਗਿਆ ਪਿਆ ਚਾਰਜਰ।
ਕੁਛ ਛਕਣਾ ਛਕਾਉਣਾ ਹੋਵੇ।
ਨਾ ਨਾ, ਬਸ ਬਸ ਬਾਈ, ਠੀਕ ਆ, ਤੁਸੀਂ ਦੱਸੋ।
ਪਿੱਲ ਖਵਾ ਦੀ।
ਓਕੇ ਬਾਈ, ਓਕੇ ਓਕੇ ਓਕੇ। ਲੋ ਬਾਈ ਜੀ, ਅਸੀਂ ਆ ਗਏ ਸੀ ਕੱਲ। ਹੁਣ ਮੈਂ ਤੁਹਾਨੂੰ ਸਾਰੀ ਸਿਚੁਏਸ਼ਨ ਇਹ ਦੱਸਦਾ ਵਾਂ ਕਿ ਵਲੌਗ ਨਹੀਂ ਬਣਾਇਆ। ਆਜੋ ਤੁਰੇ ਚੱਲਦੇ ਆ ਨਾਲੇ ਨਾਲੇ ਤੇ ਨਾਲੇ ਆਪਾਂ। ਓਏ ਆ ਜਾ, ਜਾਬ ਨਹੀਂ ਕਿਧਰ ਕਿੱਥੇ ਲੈ ਆਜੋ ਆਪਾਂ ਚੱਲਦੇ ਆ ਬਾਈ, ਕੱਲੇ ਕੱਲੇ ਹੀ ਚੱਲਦੇ ਆ। ਆਜੋ ਆਜੋ, ਜਾਉਣੇ ਪੁੱਤ, ਆਜਾ ਚੱਲ ਗਏ ਆਪਾਂ, ਇੱਧਰ ਹੋ ਜਾ। ਚਲੋ ਆਜੋ ਚੱਲ ਗਏ। ਤੇ ਚੱਕਰ ਕੀ ਬਣ ਗਿਆ, ਮੈਂ ਤੁਹਾਨੂੰ ਦੱਸਦਾ ਇੱਕ ਮਿੰਟ। ਹਾਂਜੀ, ਆਪਾਂ ਵੀਡੀਓ ਬਣਾਉਣੀ ਸੀ, ਵਲੌਗ ਸਾਰਾ ਬਣਾਉਣਾ, ਕਿਤੇ ਗਏ ਬਈ ਫੋਨ ਹੋ ਗਿਆ ਬੰਦ ਤੇ ਚਾਰਜਰ ਮੈਂ ਲੈ ਜਾਣਾ ਭੁੱਲ ਗਿਆ। ਸੋ ਅੱਜ ਘਰੇ ਆ ਕੇ ਚਾਰਜ ਲਾਇਆ ਫੋਨ, ਜਿੱਥੋਂ ਕੁ ਤੱਕ ਜਿਵੇਂ ਜੇ ਬਣਿਆ ਬਸ ਓਨਾ ਕੁ ਬਣਿਆ ਹੋਊਗਾ, ਮੂਹਰੇ ਮੂਹਰੇ ਤੁਸੀਂ ਵੇਖਿਆ ਵਾ। ਸੋ ਤਾਂ ਕਰਕੇ ਇਹ ਚੱਕਰ ਪੈ ਗਿਆ ਬਾਈ, ਠੀਕ ਆ। ਤੇ ਹੁਣ ਆਪਾਂ ਬਸ ਟੋਨੀ ਦਾ ਗੇੜਾ ਕਢਾਤਾ ਸੀਗਾ, ਦਾਣੇ ਪਾਣੀ ਪਾਤਾ ਸੀਗਾ ਤੇ ਇੱਕ ਥੋੜਾ ਜਿਹਾ ਕੁੱਕੜ ਬਿਮਾਰ ਹੋਇਆ ਪਿਆ ਆਪਣਾ, ਉਹਨੂੰ ਦੇਣੀ ਦਵਾਈ ਲਿਆ ਕੇ। ਤੇ ਪਹਿਲਾਂ ਇਹਨਾਂ ਦਾ ਗੇੜਾ ਗੂੜਾ ਕਢਾ ਕੇ ਤੇ ਫਿਰ ਚੱਲਦੇ ਆਂ ਮੇਰੇ ਵੀਰੋ। ਆ ਦੇਖੋ, ਤੈਨੂੰ ਹਮੇਸ਼ਾ ਐਂ ਗਜਾਉਣਾ ਚਾਹੀਦਾ ਵੀ ਕੇਰਾਂ ਲੈ ਜਾਵੇ ਘਰੋਂ ਤੇ ਥੋੜਾ ਵਾਟਰ ਖੁੱਲਾ ਛੱਡ ਕੇ ਫਿਰਦਾ ਰਵੇ, ਇਹਨਾਂ ਗਰੋਥ ਹੁੰਦੀ ਹੈ ਚੰਗੀ, ਨਾਲੇ ਉਹਦਾ ਜੀ ਲੱਗਦਾ ਵਾ। ਸੋ ਤੇ ਓਏ ਇੱਧਰ ਆ, ਇੱਧਰ ਆ। ਪੁੱਠਾ ਆ ਗਿਆ ਇਹਦਾ ਇੱਕ ਤਾਂ ਇਹ ਆ। ਟੋਨੀ ਨਹੀਂ ਆਪਣਾ ਇਹ ਕਰਦਾ, ਉਹਨੇ ਨਹੀਂ ਵਿੱਚ ਵਿੱਚ ਵੜਨਾ, ਨਾ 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 ਨਾ, ਉਹ ਤਾਂ ਜਮਾਂ ਹੀ ਨੀ। ਇਹਨੂੰ ਗੰਦੀ ਆਦਤ। ਓਏ ਜਾਣੇ ਇੱਧਰ ਆ। ਉਹ ਵੇਖੋ ਕਿਵੇਂ ਕਰਦਾ। ਚਲੋ ਇੱਧਰੋਂ ਆਪਣਾ ਇੱਕ ਤਾਂ ਥੋੜਾ ਟ੍ਰੈਫਿਕ ਦਾ ਬੜਾ ਚੱਕਰ ਆ, ਨਹੀਂ ਤਾਂ ਆਵਾਜਾਈ ਥੋੜੀ ਜ਼ਿਆਦੇ ਆ, ਨਹੀਂ ਤਾਂ ਛੱਡ ਕੇ ਵਾਹਵਾ ਵਾੜ ਤੇ। ਇੱਕ ਮੈਂ ਥੋੜਾ ਸਦਿਆ ਅੱਜ, ਮੈਂ ਥੋੜਾ ਹਨੇਰੇ ਗੇੜਾ ਖਿਲਾਉਣਾ ਹੁੰਦਾ।
ਲੋ ਬਈ, ਆ ਦੇਖੋ, ਆ ਥੋੜਾ ਢਿੱਲਾ ਹੋਇਆ ਪਿਆ ਇੱਕ ਦੀ ਅੱਖ ਨੂੰ ਤੇ ਪਤਾ ਨਹੀਂ ਕੀ ਹੋਇਆ, ਥੋੜਾ ਸੁਸਤ ਅੱਖ ਨਹੀਂ ਯਾਰ, ਘਰ ਦੇ ਨੇ ਇਕੱਠੇ ਤਾੜ ਤੇ ਪਤਾ ਨਹੀਂ, ਇਹ ਇਦਾਂ ਨਹੀਂ ਕੁਛ ਕਹਿੰਦਾ ਉਹ। ਤੇ ਬਾਕੀ ਚਲੋ ਇਹਦੀ ਦਵਾਈ ਲੈ ਕੇ ਆਉਣੇ ਆ, ਠੀਕ ਆ। ਤੇ ਆ ਲੈ, ਸਹੀ ਆ, ਸਹੀ ਆ, ਨਹੀਂ ਨਹੀਂ ਸਹੀ ਆ ਬੱਗੇ। ਉਹ ਨਹੀਂ ਮੈਨੂੰ ਲੱਗਦਾ ਮੇਰੇ ਨਾਲ ਅੱਜ ਵੀ ਗੁੱਛੇ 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 ਆ ਕੀ ਕਰਿਆ ਇਹ? ਪੁੱਤ ਆ ਬੈਠੇ ਖਰਗੋਸ਼ੇ ਗੋਚੇ ਗੋਚੇ। ਟੋਨੀ ਟੋਨੀ ਪੁੱਤ, ਕਿ ਗੁੱਛੇ ਮੇਰੇ ਨਾਲ। ਓਏ ਦੰਦੀ ਵੱਢ ਦੇ, ਚੱਲ ਵੱਢ ਦੇ ਚੱਲ। ਪਹਿਲਾਂ ਮੈਂ ਆਇਆ ਸੀ, ਤੂੰ ਹੈਲੋ ਨਹੀਂ ਕਰੀ। ਹਾਂ ਹੈਲੋ, ਬਹੁਤ ਸਿਆਣਾ ਬੱਚਾ। ਆ ਜਾ ਤੂੰ ਵੀ ਆ ਜਾ ਉੱਤੇ, ਆ ਜਾ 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 ਇੱਥੇ ਆ ਜਾ ਆ ਜਾ। ਐ ਨਹੀਂ ਹੁੰਦਾ, ਆ ਜਾ ਉੱਤੇ। ਸ਼ਰਦਾ। ਹਾਂਜੀ ਸ਼ਰਦਾ ਵਾਲੇ ਵੀਰ। ਬਾਲੀ ਸ਼ਰਦਾ। ਮੁੰਦਰ ਰਾਹ 'ਚ ਵੜਿਆ, ਇੰਨੀ ਸ਼ਰਦਾ। ਨਹੀਂ ਭਰਾਵਾ।